ਜਿਹੜੀ ਸਾਡੀ ਨਾਕਾਬੰਦੀ ਚੱਲ ਰਹੀ ਸੀਗੀ ਜਿਹੜੀ ਸਾਰੇ ਡਿਸਟ੍ਰਿਕਟ ਦੇ ਵਿੱਚ ਨਾਕਾਬੰਦੀ ਕੀਤੀ ਹੋਈ ਸੀ ਤੇ ਉਹਦੇ ਦੌਰਾਨ ਜਦੋਂ ਸਾਡੀ ਟੀਮ ਇੱਥੇ ਐਸਐਚਓ ਸਾਹਿਬ ਤੇ ਈਐਸਪੀ ਸਾਹਿਬਾਨ ਵਗੈਰਾ ਇੱਥੇ ਨਾਕਾਬੰਦੀ ਸੀ ਚੌਗੀ ਨੰਬਰ 7 ਤੇ ਇੱਥੋਂ ਇਹਨਾਂ ਨੇ ਜਦੋਂ ਰੁਕਣ ਦਾ ਇਸ਼ਾਰਾ ਕੀਤਾ ਮੋਟਰਸਾਈਕਲ ਤੇ ਤਿੰਨ ਆਈ ਸੀਗੇ ਇਹਨੂੰ ਰੁਕਣ ਦਾ ਇਸ਼ਾਰਾ ਕੀਤਾ ਇਹਨਾਂ ਨੇ ਉੱਥੋਂ ਬਹੁਤ ਹੀ ਤੇਜ਼ ਕਰਕੇ ਰਫ਼ਤਾਰ ਚ ਭਜਾ ਲਿਆ ਤੇ ਇਹਨਾਂ ਦੇ ਮੂੰਹ ਜਰਾ ਟਕੇ ਜੀ ਸਰ ਮੂੰਹ ਟਕੇ ਹੋਏ ਸੀ ਤਾਂ ਇਹਨਾਂ ਨੂੰ ਪੂਰਾ ਬਿਨਾ ਨੰਬਰ ਦੀ ਮੋਟਰਸਾਈਕਲ ਸੀਗਾ ਤੇ ਇਹਨਾਂ ਨੂੰ ਪੂਰਾ ਸ਼ੱਕ ਪੈਣ ਤੇ ਇਹਨਾਂ ਨੇ ਫਾਲੋ ਕੀਤਾ ਐਸ ਐਚ ਓ ਕੈਂਟ ਕੈਂਟ ਵੀ ਹੋਏ ਤੇ ਡੀ ਐਸ ਪੀ ਸਾਹਿਬਾਨ ਸੀ ਇਨ ਚਾਰਜ ਇਹਨਾਂ ਨੇ ਫਾਲੋ ਕਰਕੇ ਜਦੋਂ ਇਧਰ ਉਹਨੂੰ ਇਹਨਾਂ ਨੇ ਅੰਦਰ ਭਿਹਾ ਲਿਆ ਤੇ ਇੱਥੇ ਜਦੋਂ ਇਹਨਾਂ ਦੇ ਇੰਟਰਸੈਪਟ ਕਰਨ ਤੇ ਇਹਨਾਂ ਨੇ ਅੱਗੇ ਉਹ ਫਾਇਰ ਕਰਤੇ ਤੇ ਉਹਦੇ ਜਵਾਬੀ ਫਾਇਰ ਪਹਿਲਾਂ ਐਸ ਐਚ ਓ ਸਾਹਿਬ ਨੇ ਹਵਾਈ ਫਾਇਰ ਕੀਤਾ ਉਹਨੂੰ ਰੋਕਣ ਵਾਸਤੇ ਕਿਹਾ ਵੀ ਤੁਸੀਂ ਆਦੇਬ ਨੂੰ ਸਰੈਂਡਰ ਕਰੋ ਤੇ ਜਦੋਂ ਉਹਨਾਂ ਨੇ ਸਾਹਮਣੇ ਸਿੱਧੇ ਫਾਇਰ ਕੀਤੇ ਜਿਹੜੇ ਕਿ ਸਾਡੇ ਅ ਬਚਤ ਰਹਿ ਗਈ ਮੁਲਾਜ਼ਮਾਂ ਦੇ ਨਹੀਂ ਲੱਗੇ ਪਰ ਗੱਡੀ ਦੇ ਵਿੱਚ ਫਾਇਰ ਵੱਜੇ ਹੋਏ ਆ ਤੇ ਉਹ ਜਵਾਬੀ ਫਾਇਰ ਚ ਉਹ ਦੋ ਜਣੇ ਜ਼ਖਮੀ ਹੋ ਗਏ ਆ ਤੀਜਾ ਬੰਦਾ ਫੜ ਲਿਆ ਇਹ ਕੌਣ ਹੈ ਜਿਸਨੂੰ ਆਇਡੈਂਟੀਫਾਈ ਕਰਦੇ ਇਹ ਆਇਡੈਂਟੀਫਾਈ ਅਸੀਂ ਹਜੇ ਪ੍ਰੀਲਿਮਨਰੀ ਪਤਾ ਲੱਗਿਆ ਵੀ ਇਹ ਮੋਸਟ ਪ੍ਰੋਬਬਲੀ ਇਹਨਾਂ ਨੇ ਜਿਹੜੀ ਪਿਛਲੇ ਦਿਨਾਂ ਵਾਰਦਾਤ ਕੀਤੀ ਸੀਗੀ ਇੱਥੋਂ ਦੇ ਕਾਉਂਸਲਰ ਦੇ ਤੇ ਸ਼ਾਇਦ ਉਹਨਾਂ ਵਿੱਚੋਂ ਆ ਤੇ ਨਾਮ ਵਗੈਰਾ ਸਾਰੀ ਬਾਕੀ ਡਿਟੇਲ ਅਸੀਂ ਬਾਅਦ ਚ ਦੱਸਾਂਗੇ ਸਰ ਕਿਸ ਗੈਂਗ ਨਾਲ ਸੰਬੰਧ ਰੱਖਦੇ ਨੇ ਇਹ ਅਸੀਂ ਸਾਰਾ ਹਜੇ ਇਨਵੈਸਟੀਗੇਸ਼ਨ ਕਰਦੇ ਆਂ ਜੀ ਕੋਈ ਹਜੇ ਜਿਹੜਾ ਹੁਣੇ ਪ੍ਰੀਲੀਮਿਨਰੀ ਇੰਨਾ ਹੀ ਪਤਾ ਲੱਗਾ ਸਰ ਜਿਹੜੀ ਫਾਇਰਿੰਗ ਹੋਈ ਸੀ ਜਿਹੜਾ ਮਾਰ ਹੋਇਆ ਸੀ ਉਹਦੇ 'ਚ ਵੀ ਕੋਈ ਅਸਮੂਲੀਅਤ ਹੈ ਕਿ ਨਹੀਂ ਉਹ ਉਹ ਅਸੀਂ ਜਾ ਕੇ ਪਤਾ ਕਰਕੇ ਚੈੱਕ ਕਰ ਸਕਦੇ ਆਂ ਉਹ ਹਜੇ ਬਾਕੀ ਜਿਹੜੀ ਇਨਵੈਸਟੀਗੇਸ਼ਨ ਕਰਾਂਗੇ ਉਹਨਾਂ ਨੂੰ ਪੁੱਛ-ਕਿਛ ਕਰਾਂਗੇ ਹੁਣ ਸਰ ਕਿੰਨੇ ਦੋ ਕਾਇਲ ਐ ਇੱਕ ਜ਼ਖਮੀ ਇੱਕ ਫੜਿਆ ਗਿਆ ਦੋ ਇੰਜਰਡ ਐ ਜੀ ਇੱਕ ਅਰੈਸਟ ਕਰ ਲਿਆ ਜੀ ਜਿਹੜਾ ਹਾਂ ਜੀ ਚਾਰ ਵੈਪਨ ਇਹਨਾਂ ਤੋਂ ਬ੍ਰਾਂਧਲ ਹੋਇਆ ਇੱਕ ਆ ਜਿਹੜੇ ਸਾਹਮਣੇ ਹੈ 34 ਐ 32 ਹੈ ਬਤੀਪੋਰ ਹੈ ਤੇ ਦੋ ਦੇਸੀ ਘਟੇ ਸਰ ਸਰ ਲਈ ਹੈ ਜੀ ਔਰ ਨਜਾਇਜ਼ ਜੀ ਹੋਣਗੇ ਜੀ ਨਜਾਇਜ਼ ਇਸ ਲਈ ਹੈ ਸਰ ਇਹ ਸਰ ਮੋਟਰਸਾਈਕਲ ਤੇ ਆਏ ਸੀਗੇ ਹਾਂਜੀ ਹਾਂਜੀ ਮੋਟਰਸਾਈਕਲ